ਮਲੇਸ਼ੀਆ ਭੇਜਿਆ ਗਿਆ ਇਹ ਕਹਿ ਕੇ ਕਿ ਮੈਂ, ਇੱਕ ਮਿੰਟ ਭਾਜੀ, ਇਹਨੂੰ ਇਹ ਕਹਿ ਕੇ ਭੇਜਿਆ ਗਿਆ ਕਿ ਮੇਰੇ ਕੋ ਤੁਹਾਨੂੰ ਇੱਕ ਵਰਕ ਪਰਮਿਟ ਦਵਾਂਗੇ ਅਸੀਂ, ਉਹਦੀ ਮਿਆਦ ਵੀ ਸਾਲ, ਡੇਢ ਸਾਲ, 2 ਸਾਲ ਦੀ ਹੋਊਗੀ ਔਰ ਉਹਦੇ ਵਿੱਚ ਤੁਸੀਂ ਉੱਥੇ ਜਾ ਕੇ ਫੂਡ ਪੈਕਿੰਗ ਦਾ ਕੰਮ ਕਰੋਗੇ। ਪਰ ਜਦੋਂ ਇਹਨਾਂ ਨੂੰ ਬਾਹਰ ਭੇਜਿਆ ਜਾਂਦਾ, ਇੱਕ ਸਭ ਨਾਲੋਂ ਪਹਿਲੀ ਗੱਲ ਧਿਆਨ ਨਾਲ ਸੁਣਨ ਦੀ ਗੱਲ ਆ, ਟੂਰਿਸਟ ਵੀਜ਼ਾ। ਟੂਰਿਸਟ ਵੀਜ਼ੇ ਤੇ ਬੰਦੇ ਨੂੰ ਉੱਧਰ ਭੇਜਿਆ ਜਾਂਦਾ। ਇਹ ਵਿਚਾਰੇ ਅਨਪੜ੍ਹ ਬੰਦੇ ਆ, ਗਰੀਬ ਬੰਦੇ, ਬਾਲ ਮਜ਼ਦੂਰੀ ਵਾਲੇ ਬੰਦੇ ਆ, ਤੇ ਇਹਨਾਂ ਬੰਦਿਆਂ ਦਾ ਦੱਸੋ ਹੁਣ ਇਹਨਾਂ ਪੜ੍ਹਨਾ ਨਹੀਂ ਆਉਂਦਾ, ਇਸ ਚੀਜ਼ ਦਾ ਫਾਇਦਾ ਚੱਕਦੇ। ਹੁਣ ਦੇਖੋ, ਵਰਕ ਪਰਮਿਟ ਤੇ ਟੂਰਿਸਟ ਕਿੰਨਾ ਫਰਕ ਆ। ਟੂਰਿਸਟ ਵੀਜ਼ੇ ਭੇਜ ਕੇ ਤੇ ਟਿਕਟਾਂ ਦੀਆਂ ਕਰਾ ਕੇ ਇਹਨੂੰ ਉੱਧਰ ਜਾ ਕੇ ਭਾਂਡੇ ਮਜਾਉਣ ਲਾਤਾ ਉੱਥੇ ਮਲੇਸ਼ੀਆ ਦੇ ਵਿੱਚ। ਉਹ ਕਹਿੰਦਾ ਮੈਂ ਭਾਂਡੇ ਮਾਂਜਣ ਆਇਆ। ਭਾਈ, ਤੁਸੀਂ ਫੂਡ ਪੈਕਿੰਗ ਦਾ ਕੰਮ ਕਿਹਾ ਸੀਗਾ। ਫਿਰ ਜਿੰਨਾ ਇਹਨਾਂ ਦਾ ਸਟਾਫ ਇੱਥੇ ਬੈਠਾ ਆ, ਉਹ ਕੁੜੀਆਂ ਜਿਹੜੀਆਂ ਰੱਖੀਆਂ ਹੋਈਆਂ ਇਹਨਾਂ ਨੇ, ਉਹ ਕੁੜੀਆਂ ਐਡਾਂ ਪਾਉਂਦੀ ਆ।
ਹੂੰ ਹੂੰ
ਐਡ ਦਿਖਾਓ ਵੀ ਆਪਣੀ, ਐਡਾਂ ਪਾਉਂਦੇ। ਉਹ ਐਡਾਂ ਦੇਖ ਕੇ ਹੀ ਇੱਥੇ ਆਏ ਏਜੰਟਾਂ ਦੇ ਕੋਲ ਲੋਕੀ ਭੋਲੇ ਭਾਲੇ ਫਸਦੇ ਆ। ਇਹ ਪ੍ਰਸ਼ਾਸਨ ਨੂੰ ਇਹ ਵੀ ਕਹਾਂਗੇ, ਇਹ ਐਡਾਂ ਦੇ ਵੀ ਧਿਆਨ ਦਿੱਤਾ ਜਾਵੇ, ਇਹਨਾਂ ਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਹੈ, ਐਡਾਂ ਬੰਦ ਹੋਣੀਆਂ ਚਾਹੀਦੀਆਂ ਆ।
ਹੂੰ ਕਿਹੜੀ ਜਗ੍ਹਾ ਦਫ਼ਤਰ, ਕੀ ਨਾਮ ਹੈ ਏਜੰਟ ਦਾ?
ਇਹ ਜੀ Grand Mall ਆ, BMC ਚੌਂਕ ਦੇ ਲਾਗੇ, ਰੈਡੀਸਨ ਹੋਟਲ ਨਾਲ ਦੇ, ਆਪਣੇ ਨੀਅਰ ਰੈਡੀਸਨ ਹੋਟਲ ਆ, Grand Mall ਦੇ ਵਿੱਚ 5th floor ਦੇ ਵਿੱਚ। ਇਹਦਾ ਨਾਮ ਹੈਗਾ turning point immigration ਦਾ ਆਫਿਸ ਆ ਤੇ ਇਹਦੇ ਮਾਲਕ ਦਾ ਨਾਮ ਕੋਈ ਗੁਰਪ੍ਰੀਤ ਦੱਸ ਰਿਹਾ ਮੇਰਾ ਵੀਰ, ਜਿਨ੍ਹਾਂ ਕੋਲ ਇਹਨਾਂ ਨੇ ਪੈਸੇ ਦਿੱਤੇ ਸੀਗੇ।
Turning point immigration, Gurpreet Ajay.
ਮਾਲਕ ਮਿਲਿਆ ਤੁਹਾਨੂੰ ਇਸ ਟਾਈਮ?
ਦੇਖੋ ਜੀ, ਕੱਲ ਵੀ ਅਸੀਂ ਆਏ ਸੀਗੇ, ਅਸੀਂ ਅੱਜ ਵੀ ਆਏ ਆ, ਪਰ ਇਹ ਸਾਨੂੰ ਲਾਰੇ ਲਾ ਰਹੇ ਆ, ਹੋਰ ਕੁਛ ਨਹੀਂ।
ਕੰਪਲੇਂਟ ਕੀਤੀ ਪੁਲਿਸ ਦੀ?
ਕੰਪਲੇਂਟ ਹਾਲੇ ਇਹਨਾਂ ਨੇ ਕੁਛ ਨਹੀਂ ਕੀਤੀ, ਕਿਉਂਕਿ ਅਸੀਂ ਗਏ ਸੀ ਅੱਜ ਵੱਡੇ ਅਫਸਰਾਂ ਕੋਲੋਂ ਵੀ। ਸਾਡੀ ਡਿਊਟੀ ਬਣਦੀ ਆ ਕਿ ਅਸੀਂ ਆਪਣੇ ਜਿਹੜੇ ਇਹਨਾਂ ਦੇ ਪੈਸੇ ਕਢਾਣੇ ਆ, ਉਹ ਪ੍ਰਸ਼ਾਸਨ ਨੂੰ ਨਾਲ ਰੱਖ ਕੇ ਤਾਂ ਪੈਸੇ ਕਢਾਏ ਜਾਣ।
ਲਾਰੇ ਲਾਈ ਜਾਂਦੇ ਆ,
ਇਸੇ ਲਈ ਅਸੀਂ ਅੱਜ ਵੀ PCR ਵਾਲੇ ਨਾਲ ਲਿਆ ਕੇ ਅਸੀਂ ਇੱਥੇ ਇਹਨਾਂ ਨਾਲ ਗੱਲ ਕਰਨ ਆਏ ਆ। ਪਰ ਮਸਲਾ ਇਹ ਆ ਕਿ ਯਾਰ ਕਿੰਨੇ ਕੁ ਧੱਕੇ ਖਿਲਾਓਗੇ ਲੋਕਾਂ ਨੂੰ ਪੰਜਾਬ ਦੇ? ਅੱਗੇ ਪੰਜਾਬ ਦੀ ਜਵਾਨੀ ਬਰਬਾਦ ਹੋਈ ਹੈ। ਸੀਐਮ ਸਾਹਿਬ ਨੇ ਬਹੁਤ ਵਧੀਆ ਕੰਮ ਕਰ ਰਹੇ ਆ, ਜਿਹੜਾ ਨਸ਼ਿਆਂ ਵਾਲੇ ਘਰ ਤੋੜ ਰਹੇ ਆ, ਇੱਧਰ ਵੀ ਧਿਆਨ ਮਾਰੋ।
ਤੁਸੀਂ ਕੰਪਲੇਂਟ ਦਿੱਤੀ ਕੋਈ ਪਹਿਲਾਂ ਕਿ ਡਾਇਰੈਕਟ ਮਿਲਣ ਆਏ ਹੋ ਇਹਨਾਂ ਨੂੰ?
ਇਹਨਾਂ ਨੇ ਦੇਖੋ ਜੀ, ਇਹ ਪਹਿਲਾਂ ਮਿਲਣਾ, ਜਿੱਦਾਂ ਹੀ ਬਾਹਰੋਂ ਆਏ, ਇਹ ਬੰਦਾ ਲਾਰੇ 'ਚ ਰੱਖਦਾ ਰਿਹਾ। ਇਹਨਾਂ ਨੇ ਮੇਰੇ ਨਾਲ ਸਿਰਫ ਅੱਜ ਕੱਲ੍ਹ ਕੰਟੈਕਟ ਕੀਤਾ ਆ ਤੇ ਆ ਕੇ ਅਸੀਂ ਇਹਨਾਂ ਨਾਲ ਗੱਲ ਕੀਤੀ ਆ।
ਲਾਰੇ ਲਾਉਂਦਾ ਰਹਿੰਦਾ।
ਜਦੋਂ ਇਹਨਾਂ ਨੇ ਕਿਹਾ ਕਿ ਤੁਹਾਡੇ ਪੈਸੇ ਅਸੀਂ ਜਿੰਨੇ ਆ ਇੱਕ ਇੱਕ ਬੰਦੇ ਦੇ ਕਰਕੇ ਦੇ ਦੇਵਾਂਗੇ, ਤੇ ਅਸੀਂ ਯਕੀਨ 'ਚ ਆ ਗਏ।
ਹੂੰ
ਪਰ ਰਾਤੀ ਇਹਨਾਂ ਦੀ ਗੱਲਾਂ ਕੁਝ ਹੋਰ ਹੋ ਗਈ ਆ। ਉਹ ਕਹਿੰਦੇ ਨਹੀਂ ਜੀ, ਅਸੀਂ ਲੱਖ ਰੁਪਇਆ ਨਹੀਂ ਦੇਣਾ, ਸਾਡੇ ਖਰਚੇ ਆ। ਤੇ ਖਰਚਾ ਇਹਦਾ ਨਹੀਂ ਆਇਆ 1 ਲੱਖ ਰੁਪਇਆ ਪੰਜਾਬ 'ਚੋਂ ਮੰਗਾ ਕੇ ਇਸ ਬੰਦੇ ਨੇ 1 ਲੱਖ ਰੁਪਇਆ ਉਧਰ ਖਰਚਾ ਕਰਕੇ ਤੇ ਟਿਕਟਾਂ ਕਰਾ ਕੇ ਵਾਪਸ ਆਏ ਆ। ਤੇ ਉਹ ਖਰਚਾ ਕਿੱਥੇ ਜਾਣਾ? ਉਹ ਵੀ ਤੇ ਤੇਰੇ ਖਾਤੇ ਪਾਵਾਂਗੇ।
ਹੂੰ ਹੂੰ
ਸੋ ਕਹਿਣ ਦੀ ਗੱਲ ਇਹ ਆ ਕਿ ਬੜਾ ਫਰੋਡ ਹੋ ਰਿਹਾ jalandhar ਸ਼ਹਿਰ ਦੇ ਵਿੱਚ, ਇੱਧਰ ਧਿਆਨ ਦੇਣ ਦੀ ਬੜੀ ਜ਼ਰੂਰਤ ਆ। ਮੈਂ ਜਿੱਦਾਂ ਅੱਜ ਮੇਰੇ ਨਾਲ ਚਾਰ ਭਰਾ ਖੜੇ ਆ, ਤੁਹਾਨੂੰ ਅੱਗੇ ਵੀ ਪਤਾ ਹੋਣਾ, ਚਾਰ ਬੰਦੇ ਮੇਰੇ ਕੋਲ ਪਹਿਲਾਂ ਵੀ ਸੀਗੇ ਪਾਰਟੀ, ਜਿਹੜੀ ਕਿ ਕਪੂਰਥਲੇ ਕੋਈ ਸ਼ਖਸੀ ਨਾਂ ਦੀ ਏਜੰਟ ਆ, ਜਿਹਨੇ ਕਿ ਉਹਨਾਂ ਨਾਲ 25 ਲੱਖ ਰੁਪਏ ਦੀ ਠੱਗੀ ਕੀਤੀ ਹੋਈ ਆ ਔਰ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ ਉਹਨਾਂ ਨੂੰ ਵੀ ਲੱਖਾਂ ਦੀ ਠੱਗੀ ਮਾਰੀ ਹੋਈ ਆ।
ਹੂੰ ਹੂੰ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਹਮਰਾਜ ਜੀ।
ਕਿੰਨੇ ਪੈਸੇ ਤੁਹਾਡੇ ਆ ਜੀ ਇੱਥੇ?
ਮੇਰਾ ਹੈਗਾ 1,05,000 ਇਹਨਾਂ ਨੇ ਕੈਸ਼ ਲਿਆ ਸੀਗਾ ਤੇ 1 ਲੱਖ ਮੇਰਾ ਉੱਥੇ ਲਵਾਤਾ ਜੀ।
ਹੂੰ ਕਿਹੜੀ?
15 ਦਿਨ ਮੈਂ ਭੁੱਖਾ ਰਿਹਾ ਤੇ ਉੱਥੇ ਮੈਨੂੰ ਬਾਹਰੋਂ ਤਾਲਾ ਲਾ ਦਿੰਦੇ ਸੀ। ਇਹਨਾਂ ਦੀ ਕੋਈ ਸੈਟਿੰਗ ਨਹੀਂ ਹੈਗੀ। ਇਹਨਾਂ ਨੇ ਮੈਨੂੰ ਫਸਾਤਾ ਜੀ ਉੱਥੇ ਜਾ ਕੇ ਮਲੇਸ਼ੀਆ 'ਚ।
ਕਿਹੜੀ ਕੰਟਰੀ ਦਾ ਵੀਜ਼ਾ ਲਵਾਇਆ? ਕੀ ਕੀ ਕਹਿ ਕੇ ਲਵਾਇਆ ਸੀਗਾ?
ਇਹ ਟੂਰਿਸਟ ਵੀਜ਼ਾ। ਇਹ ਕਿ ਉੱਥੇ ਜਾ ਕੇ ਤੁਹਾਡਾ 1.5 ਸਾਲ ਦਾ ਵੀਜ਼ਾ ਲੱਗ ਜੂਗਾ।
ਵਰਕ ਪਰਮਿਟ ਕਹਿ ਕੇ
ਨਹੀਂ, ਤੁਹਾਨੂੰ ਇੱਥੇ ਕੀ ਕਿਹਾ ਸੀ ਪਹਿਲਾਂ, ਕਾਹਦਾ ਵੀਜ਼ਾ ਲੱਗਣਾ?
ਇੱਥੇ ਕਹਿੰਦਾ ਸੀਗਾ ਕਿ ਤੁਹਾਨੂੰ ਫੂਡ ਪੈਕਿੰਗ ਤੇ 50,000 ਸੈਲਰੀ ਹੋਊਗੀ ਤੇ ਉੱਥੇ ਜਾਂਦੇ ਹੀ ਤੁਹਾਡਾ ਵੀਜ਼ਾ ਲੱਗ ਜੂਗਾ।
ਵਰਕ ਪਰਮਿਟ। ਹੂੰ
ਵੀਜ਼ਾ ਕੋਈ ਨਹੀਂ ਲੱਗਾ, ਇਹ ਸਾਨੂੰ ਘੁਮਾਉਂਦੇ ਰਹੇ ਉੱਥੇ ਪਾਗਲ।
ਹੂੰ ਮਤਲਬ ਪਹਿਲਾਂ ਤੁਹਾਨੂੰ ਦੱਸਿਆ ਸੀ ਟੂਰਿਸਟ ਵੀਜ਼ਾ ਲੱਗਣਾ?
ਪਹਿਲਾਂ ਇਹਨਾਂ ਨੇ ਕਿਹਾ ਸੀਗਾ ਟੂਰਿਸਟ ਵੀਜ਼ਾ ਤੇ ਤੁਹਾਨੂੰ ਭੇਜਾਂਗੇ, ਉੱਥੇ ਜਾ ਕੇ ਤੁਹਾਡਾ 1.5 ਸਾਲ ਦਾ ਵੀਜ਼ਾ ਲੱਗ ਜੂਗਾ, ਪਹੁੰਚਦੇ ਸਾਰ।
ਮਤਲਬ ਤੁਹਾਨੂੰ
ਲਵਾਇਆ ਟੂਰਿਸਟ ਵੀਜ਼ਾ ਇਹਨਾਂ ਨੇ?
ਹਾਂਜੀ।
ਕਿਹਾ ਵੀ ਟੂਰਿਸਟ ਵੀਜ਼ਾ।
ਵਰਕ ਪਰਮਿਟ ਤਾਂ ਕਹਿ ਕੇ ਟੂਰਿਸਟ ਵੀਜ਼ਾ ਲਵਾਤਾ।
ਹਾਂਜੀ।
ਨਹੀਂ, ਤੁਹਾਨੂੰ ਪਹਿਲਾਂ ਟੂਰਿਸਟ ਕਿਹਾ ਸੀ ਕਿ ਵਰਕ ਕਿਹਾ ਸੀ ਪਹਿਲਾਂ ਜਦੋਂ?
ਪਹਿਲਾਂ ਗਿਆ ਸੀਗਾ ਟੂਰਿਸਟ ਵੀਜ਼ਾ ਤੇ ਤੁਸੀਂ ਮਤਲਬ ਵੀਜ਼ਾ ਤੇ ਉੱਥੇ ਪਹੁੰਚਦੇ ਸਾਰੀ ਤੁਹਾਡਾ 1.5 ਸਾਲ ਦਾ ਵੀਜ਼ਾ ਲੱਗ ਜੂਗਾ।
ਉਹਨਾਂ ਨੇ ਪੁੱਛਿਆ ਨਹੀਂ ਕਿ ਟੂਰਿਸਟ ਵੀਜ਼ੇ ਦੇ ਲਾਗੇ ਵਰਕ ਪਰਮਿਟ ਵੀਜ਼ਾ ਕਿੱਦਾਂ ਲੱਗੂਗਾ?
ਇਹ ਇਹਨਾਂ ਨੂੰ ਪਤਾ ਹੋਊਗਾ ਜੀ, ਇਹਨਾਂ ਦੀ ਸੈਟਿੰਗ ਹੋ ਗਈ ਹੈ, ਪਰ ਉੱਥੇ ਕੋਈ ਸੈਟਿੰਗ
ਵੀਜ਼ਾ ਪਹਿਲੇ ਇੱਕੋ ਵਾਰੀ ਲੱਗਦਾ ਜਾਂ ਟੂਰਿਸਟ ਲੱਗਦਾ ਜਾਂ ਵਰਕ ਪਰਮਿਟ ਲੱਗਦਾ ਕਿਸੇ ਵੀ ਸ਼ਹਿਰ ਦਾ?
ਉਹ ਇਹਨਾਂ ਨੇ ਕਿਹਾ ਸੀਗਾ, ਕਿਹਾ ਸੀਗਾ ਉੱਥੇ ਪਹੁੰਚਦੇ ਸਾਰੀ 1.5 ਸਾਲ ਦਾ ਵੀਜ਼ਾ ਲੱਗ ਜੂਗਾ।
ਇਹਨਾਂ ਨੇ ਇੰਨੇ ਸਿਆਣੇ ਹੋਣ ਵੀਰ, ਤਾਂ ਇਹ ਪੈਸੇ ਕਿਉਂ ਫਸਾਵੇ?
ਫਸਾ ਕੇ ਰੱਖਤਾ।
ਹੁਣ ਕਿੰਨੇ ਪੈਸੇ
ਲੱਖਾਂ ਰੁਪਏ ਫਸਾਏ ਜਾਂਦੇ।
ਮੇਰਾ ਘੱਟੋ ਘੱਟ 2 ਲੱਖ ਰੁਪਇਆ ਖਰਾਬ ਕਰਾਤਾ ਜੀ।
ਕਿੰਨਾ ਸਮਾਂ ਹੋ ਗਿਆ ਗੇੜੇ ਮਾਰਦੇ ਨੂੰ ਇੱਥੇ?
ਮੈਂ ਮਹੀਨਾ ਵੀ 25 ਦਿਨਾਂ ਬਾਅਦ ਉੱਥੋਂ ਆਇਆ, ਆਂਦੇ ਸਾਰੀ ਮੈਂ ਭਾਈ ਉਹਨਾਂ ਨੂੰ ਮਿਲਿਆ, ਫਿਰ ਆਪਾਂ ਕੱਲ ਉੱਥੇ ਆਏ ਸੀਗੇ।
ਕਿਵੇਂ ਕੰਟੈਕਟ ਹੋਇਆ ਸੀ ਇਹਨਾਂ ਨਾਲ ਦਫ਼ਤਰ ਵਾਲਿਆਂ ਨੇ ਇਹਨਾਂ ਦੇ?
ਦਫ਼ਤਰ 'ਚ ਕੁੜੀਆਂ ਬਿਠਾਈਆਂ ਜਿਹੜੀਆਂ ਪੈਸੇ ਮੰਗਦੀਆਂ ਸੀ, ਪੈਸੇ ਇਹਨਾਂ ਨੂੰ
ਨਹੀਂ, ਕੰਟੈਕਟ ਕਿਵੇਂ, ਕਿਸੇ ਨੇ ਭੇਜਿਆ ਤੁਹਾਨੂੰ ਇੱਥੇ?
ਇਹਨਾਂ ਨੇ ਐਡ ਪਾਈ ਹੋਈ ਸੀ।
ਐਡ ਪਾਈ ਹੋਈ ਸੀ।
ਐਡ
ਹੋਰ ਵੀ ਲੋਕ ਨੇ। ਬਾਈ, ਤੁਹਾਡਾ ਕੀ ਨਾਮ ਹੈ ਤੇ ਤੁਹਾਡੇ ਕਿੰਨੇ ਪੈਸੇ ਆ ਜੀ?
ਕੀ ਨਾਮ
ਮੇਰਾ ਭਾਈ ਸੂਰਜ ਨਾਮ ਹੈ।
ਠੀਕ।
ਕਿੰਨੇ ਪੈਸੇ ਤੁਹਾਡੇ ਜੀ?
ਮੇਰੇ 2 ਲੱਖ ਵੀ ਇਹ ਦੋ ਹੀ ਆ।
2 ਲੱਖ ਪੂਰੇ ਆ। ਤੁਹਾਨੂੰ ਕੀ ਕਿਹਾ ਗਿਆ ਸੀ, ਕਿੱਥੇ ਭੇਜਾਂਗੇ?
ਇਹ ਕਹਿੰਦੇ ਸੀ ਅਜ਼ਰਬਾਈਜਾਨ ਭੇਜਣਾ ਸਾਨੂੰ।
ਅਜ਼ਰਬਾਈਜਾਨ?
ਹਾਂਜੀ।
ਤੇ ਮੁੜ ਕੇ ਤੁਹਾਨੂੰ ਭੇਜਿਆ ਉੱਥੇ?
ਨਹੀਂ, ਭੇਜਿਆ ਨਹੀਂ ਇਹਨਾਂ ਨੇ। ਜਿੱਦਾਂ ਟਿਕਟ ਦਿੱਤੀ ਸੀ 15 ਦੀ ਸੀਗੀ, ਤਾਂ ਇਹ 12 ਨੂੰ ਫੋਨ ਕਰਕੇ ਕਹਿੰਦੇ ਡਿਲੇ ਹੋ ਗਈ। ਮੁੜ ਕੇ ਫੇਰ ਅਸੀਂ ਆਏ ਗੇੜਾ ਮਾਰਨ, ਫੇਰ ਕਹਿੰਦੇ 28 ਨੂੰ ਕਰਾਂਗੇ। ਫਿਰ ਮੁੜ ਕੇ ਦੱਸਿਆ ਹੀ ਨਹੀਂ।
ਡਿਲੇ ਕਿਉਂ ਹੋ ਗਈ, ਦੱਸਿਆ ਕੁਛ ਉਹਨਾਂ ਨੇ?
ਅਸੀਂ ਕਿਹਾ ਮੈਸੇਜ ਦਿਖਾਓ।
ਕਿੰਨੇ ਚਿਰ ਪਹਿਲਾਂ ਡਿਲੇ ਹੋਈ ਸੀ ਇਹ ਤੁਹਾਨੂੰ ਦੱਸਿਆ ਜਿਹੜਾ?
ਇਹ 12 ਤਰੀਕ ਨੂੰ।
ਇਸੇ 12 ਤਰੀਕ ਨੂੰ?
ਹਾਂਜੀ।
ਤੁਸੀਂ ਅਪਲਾਈ ਕਦੋਂ ਕੀਤਾ ਸੀ?
ਅਸੀਂ ਅਪਲਾਈ ਮੇਰੇ ਹਿਸਾਬ ਨਾਲ ਦਿਖਾਓ।
ਹੁਣ ਕੀ ਕਹਿ ਰਿਹਾ ਉਹ, ਤੁਹਾਨੂੰ ਪੈਸੇ ਦੇ ਰਹੇ ਵਾਪਸ?
ਬਾਅਦ ਨਹੀਂ, ਵਾਪਸ ਨਹੀਂ ਦਿੰਦੇ ਪਏ।
ਕੀ ਕਹਿੰਦੇ ਤੁਹਾਨੂੰ ਜਦੋਂ ਗੱਲ ਕਰਨ?
ਕੱਲ ਗੱਲ ਕਰਕੇ ਗਏ ਸੀ, ਕੀ ਕਹਿੰਦੇ ਸੀਗੇ ਦੱਸੋ?
ਕਹਿੰਦੇ ਸਾਰਾ ਆਉਗੇ, ਬੈਠੋ ਉਹਨਾਂ ਨਾਲ।
ਨਹੀਂ, ਕੱਲੇ ਕੱਲੇ ਕੀ ਕਹਿੰਦੇ ਸੀਗੇ?
ਇਕੱਲੇ ਕੁਛ ਨਹੀਂ।
ਕਿ ਕੱਲੇ ਕੱਲੇ ਦਾ ਦਵਾਂਗੇ, ਇਦਾਂ ਕੁਝ ਕਿਹਾ ਸੀ ਉਹਨਾਂ ਨੇ?
ਨਹੀਂ, ਏਦਾਂ ਕੁਛ
ਭਰਾਵਾ, ਉਹਨਾਂ ਨੇ ਕਿਹਾ ਨਹੀਂ ਕੱਲ ਸਰ ਨੇ ਕਿ ਕੱਲੇ ਕੱਲੇ
ਕੱਲੇ ਕੱਲੇ ਪੈਸੇ ਦਵਾਂਗੇ।
ਏਦਾਂ ਕਿਹਾ।
ਦੇਖੋ ਜੀ, ਮਾਸੂਮ ਬੰਦੇ ਆ।
ਤੁਹਾਡੇ ਕਿੰਨੇ ਪੈਸੇ ਆ ਜੀ?
ਭਾਜੀ, ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ, ਮੇਰਾ ਹੈਗਾ 2,20,000 ਰੁਪਈਆ। ਸਰ, ਮੈਂ ਇਹਨਾਂ ਨੂੰ ਫੇਸਬੁੱਕ ਤੋਂ ਦੇਖ ਕੇ ਨਾ ਆਇਆ ਸੀਗਾ ਅਜ਼ਰਬਾਈਜਾਨ ਕੰਟਰੀ ਦੇ ਤੇ ਸਰ ਜੀ, ਮੈਂ ਜਦੋਂ ਇੱਥੇ ਆਇਆ, ਇਹਨਾਂ ਨੇ ਮੇਰਾ ਪਾਸਪੋਰਟ ਲਿਆ ਤੇ ਮੁੜ ਕੇ ਕਹਿੰਦੇ ਆ ਅਜ਼ਰਬਾਈਜਾਨ ਕੰਟਰੀ ਦਾ ਤੁਹਾਨੂੰ ਵਰਕ ਪਰਮਿਟ ਦਵਾਂਗੇ, ਅਜ਼ਰਬਾਈਜਾਨ ਦਾ ਵਰਕ ਪਰਮਿਟ ਦਵਾਂਗੇ।
ਐਡਾਂ ਕੱਢੋ ਇਹਨਾਂ ਦੀ, ਐਡ ਕੱਢੋ ਯਾਰ। ਐਡਾਂ ਪਈਆਂ।
ਤੇ ਇਹਨੇ ਸਾਨੂੰ ਪਹਿਲਾਂ ਜੀ ਵੀਜ਼ਾ ਦਿੱਤਾ, ਵੀਜ਼ਾ ਦੇ ਕੇ 1 ਲੱਖ ਰੁਪਈਆ ਲਿਆ।
ਵੀਜ਼ੇ ਵਰਕ ਪਰਮਿਟ ਲਿਖਿਆ ਸੀ ਇਹ ਕਿੱਦਾਂ?
ਹਾਂਜੀ, ਨਹੀਂ, ਉੱਥੇ ਟੂਰਿਸਟ ਸੀ, ਟੂਰਿਸਟ ਉਹ ਕਹਿੰਦੇ ਉੱਥੇ ਜਾ ਕੇ ਕਨਵਰਟ ਹੋ ਜਾਊਗਾ।
ਜਦੋਂ ਤੁਹਾਡੇ ਨਾਲ ਜਦੋਂ ਡੀਲ ਹੋਈ ਸੀ ਉਦੋਂ ਤੁਹਾਨੂੰ ਕੀ ਕਿਹਾ ਸੀ?
ਉਦੋਂ ਸਾਨੂੰ ਕਿਹਾ ਸੀ ਵਰਕ ਪਰਮਿਟ ਮਿਲੂਗਾ ਤੁਹਾਨੂੰ ਇੱਥੋਂ ਜਾਣ ਲੱਗਿਆਂ ਨੂੰ।
ਜਦੋਂ ਡੀਲ ਹੋਈ ਸੀ।
ਹਾਂਜੀ, ਜਦੋਂ ਡੀਲ ਹੋਈ ਸੀਗੀ। ਜਦੋਂ ਮੈਂ ਟੂਰਿਸਟ ਵੀਜ਼ਾ ਦੇਖਿਆ ਤੇ ਮੈਨੂੰ ਪੁੱਛਿਆ, ਮੈਂ ਕਿਹਾ ਮੈਡਮ ਇਹ ਟੂਰਿਸਟ ਆ, ਕਹਿੰਦੀ ਉੱਥੇ ਜਾ ਕੇ ਕਨਵਰਟ ਹੋ ਜਾਊਗਾ ਇਹ ਵੀਜ਼ਾ। ਮੈਂ ਕਿਹਾ ਇੱਦਾਂ ਕਿੱਦਾਂ ਹੋ ਜਾਊਗਾ ਕਨਵਰਟ?
ਬਚ ਗਿਆ ਬੰਦਾ ਇਹ।
ਤੇ ਮੈਂ ਕਿਹਾ ਕਿੱਦਾਂ ਕਨਵਰਟ ਹੋ ਜਾਊਗਾ? ਉਹ ਕਹਿੰਦੇ ਨਹੀਂ, ਉੱਥੇ ਸਾਡੀ ਕੰਪਨੀ ਨਾਲ ਸਾਡੀ ਸੈਟਿੰਗ ਆ, ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਏਅਰਪੋਰਟ 'ਤੇ ਜਾਓਗੇ, ਏਅਰਪੋਰਟ ਤੋਂ ਬਾਹਰ ਨਿਕਲੋਗੇ ਤਾਂ ਕੰਪਨੀ ਦੇ ਬੰਦੇ ਤੁਹਾਨੂੰ ਲੈ ਕੇ ਜਾਣਗੇ। ਤੇ ਚਲੋ ਜੀ, ਸਾਨੂੰ ਇੰਨੀ ਟਿਕਟ ਦੇ ਦਿੱਤੀ 15 ਤਰੀਕ ਦੀ, 15 ਤਰੀਕ ਦੀ ਟਿਕਟ ਦਿੱਤੀ ਤੇ 12 ਫਰਵਰੀ ਨੂੰ ਸ਼ਾਮ ਨੂੰ 5, 5:30 ਵਜੇ ਫੋਨ ਆਉਂਦਾ ਸਰ ਦਾ ਤੇ ਕਹਿੰਦੇ ਰਕੇਸ਼ ਕੁਮਾਰ ਜੀ ਵੀ ਕੋਈ ਆਪਾਂ ਇੰਡੋ ਕੈਨੇਡੀਅਨ ਵਗੈਰਾ ਬੁਕਿੰਗ ਤਾਂ ਨਹੀਂ ਕਰਾਈ? ਮੈਂ ਕਿਹਾ ਹਾਂਜੀ ਸਰ ਜੀ ਕਰਵਾਈ ਆ, ਇੰਡੋ ਕੈਨੇਡੀਅਨ ਬੁਕਿੰਗ ਕਰਵਾਈ ਆ। ਕਹਿੰਦੇ ਸਰ ਕੈਂਸਲ ਕਰਵਾ ਦਿਓ। ਮੈਂ ਕਿਹਾ ਕਿਉਂ ਸਰ? ਕਹਿੰਦੇ ਟਿਕਟ ਕੰਪਨੀ ਨੇ ਡਿਲੇ ਕਰਤੀ। ਮੈਂ ਕਿਹਾ ਕੀ ਗੱਲ ਵਜ੍ਹਾ? ਕਹਿੰਦੇ ਉਹ ਕੰਪਨੀ ਦੀ ਕੋਈ ਪ੍ਰੋਬਲਮ ਆ ਗਈ ਆ ਵੀ ਟਿਕਟ ਡਿਲੇ ਕਰਤੀ ਆ, ਵੀ ਤੁਹਾਨੂੰ 1-2 ਦਿਨ ਦੇ ਵਿੱਚ ਟਿਕਟ ਫਿਰ ਮਿਲ ਜਾਊਗੀ।
ਇੱਕ ਦੋ ਦਿਨ ਦੇ ਵਿੱਚ ਟਿਕਟ ਫਿਰ ਮਿਲ ਜੂਗੀ। ਫਿਰ ਇਹਨੇ ਟਿਕਟ ਦਿੱਤੀ ਨਹੀਂ। ਫਿਰ ਅਸੀਂ ਆਏ, ਇਹਨਾਂ ਨੂੰ ਪੁੱਛਿਆ, ਕਹਿੰਦੇ ਕੋਈ ਨਹੀਂ, ਸਾਨੂੰ 28 ਤਰੀਕ ਨੂੰ ਟਿਕਟ ਮਿਲ ਜੂਗੀ, 28 ਤਰੀਕ ਨੂੰ ਤੁਸੀਂ ਆਉਣਾ ਨਹੀਂ, ਸਾਨੂੰ ਅਸੀਂ ਆਪੇ ਟਿਕਟ ਭੇਜਾਂਗੇ। ਅਸੀਂ ਇਹ ਨਹੀਂ ਦੇਖਿਆ ਵੀ 28 ਤਰੀਕ ਲੰਘ ਗਈ ਆ। ਫਿਰ ਮੈਂ ਸੋਮਵਾਰ, ਮੰਗਲਵਾਰ, 2 ਦਿਨ ਬਾਅਦ 'ਚ ਫਿਰ ਆਇਆ। ਫਿਰ ਇਹ ਕਹਿੰਦੇ ਕੋਈ ਨਹੀਂ, ਸਰ ਆਉਂਦੇ, ਉਹਨਾਂ ਨਾਲ ਗੱਲ ਕਰ ਲਈਓ। ਗੱਲ ਕਰ ਲਈ ਤੇ ਨਹੀਂ ਮੁੜ ਕੇ ਫਿਰ ਨਹੀਂ ਟਿਕਟ ਦਿੱਤੀ, ਸਾਡੇ ਗੇੜੇ ਮਰਵਾਉਂਦੇ ਰਹੇ।
ਪੈਸੇ ਕਿੱਦਾਂ ਦਿੱਤੇ ਚੱਕ ਕੇ?
ਪੈਸੇ ਦੇਖੋ ਜੀ, ਪੈਸੇ ਮੈਂ ਗੋਲਡ ਲੋਨ ਲਿਆ, ਮੈਂ ਤਾਂ ਪੂਰੀ ਰਸੀਦਾਂ ਪਈਆਂ, ਮੈਂ ਤੁਹਾਨੂੰ ਦਿਖਾ ਸਕਦਾ ਇਸ ਟਾਈਮ। ਅਤੇ ਉਹਨੇ ਮੈਂ ਗੋਲਡ ਲੋਨ ਲਿਆ ਅਤੇ ਇੱਕ ਵਿਆਜ 'ਤੇ ਫੜਿਆ ਲੱਖ ਰੁਪਈਆ। ਇੱਦਾਂ ਕਰਕੇ ਇਹਨਾਂ ਨੂੰ ਅਸੀਂ ਭਾਅ ਜੀ, ਅਸੀਂ ਦਿਹਾੜੀਦਾਰ ਬੰਦੇ, ਮਜ਼ਦੂਰ ਬੰਦੇ ਹਾਂ, ਅਤੇ ਇਹਨੇ ਸਾਨੂੰ ਝਾਂਸੇ 'ਚ ਲਿਆ, ਇਹਨੇ ਸਾਨੂੰ ਸਾਡੇ ਨਾਲ ਫਰੋਡ ਕੀਤਾ ਆ। ਇਹਨੇ ਫਰੋਡ ਕਰਕੇ ਹੁਣ ਸਾਨੂੰ ਕੁਛ ਨਹੀਂ, ਇਹ ਲੜ ਸਿਰਾ ਫਰਾ ਰਹੇ ਆ ਇਹ, ਅਤੇ ਹੁਣ ਸਾਡੇ ਗੇੜੇ ਮਰਵਾ ਰਹੇ ਆ। ਕੱਲ੍ਹ ਸਾਨੂੰ ਕਹਿੰਦੇ ਸੀ ਤੁਹਾਨੂੰ ਇੱਕ ਇੱਕ ਦੋ ਦੋ ਜਣੇ ਨੂੰ ਕਰਕੇ ਤੁਹਾਨੂੰ ਪੈਸੇ ਵਾਪਸ ਦੇ ਦਾਂਗੇ। ਫਿਰ ਸਮਰਾਟ ਭਾਈ ਯਾਰ ਕਹਿੰਦੇ ਕੋਈ ਗੱਲ ਨਹੀਂ ਵੀ ਇੱਕ ਇੱਕ ਦੋ ਦਿਨ ਦੇ ਵਿੱਚ ਇਹ ਕਹਿੰਦੇ ਦੇ ਦਾਂਗੇ ਦੋ ਦੋ ਜਣਿਆਂ ਨੂੰ ਕਰਕੇ। ਅਤੇ ਫਿਰ ਮੁੜ ਕੇ ਅੱਜ ਅਸੀਂ ਫਿਰ ਆਏ ਹਾਂ ਅਤੇ ਹੁਣ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿੰਦੇ ਆ।
ਦਿੱਤੇ ਨਹੀਂ ਪੈਸੇ ਤੁਹਾਨੂੰ?
ਨਹੀਂ, ਪੈਸਾ ਕੋਈ ਨਹੀਂ ਦਿੱਤਾ।
ਟੋਟਲ ਕਿੰਨਾ ਸਮਾਂ ਹੋ ਗਿਆ ਇੱਥੇ ਗੇੜੇ ਮਾਰਦੇ ਨੂੰ ਤੁਹਾਨੂੰ?
ਇੱਥੇ ਗੇੜਾ ਮਾਰਦੇ ਨੂੰ ਘੱਟੋ ਘੱਟ ਹੋ ਗਿਆ ਅੱਜ ਮੈਨੂੰ ਹਫ਼ਤਾ 10 ਦਿਨ ਹੋ ਗਿਆ ਲਗਾਤਾਰ। ਆਉਂਦੇ ਨੂੰ ਭਾਜੀ।
ਪੈਸੇ ਕੈਸ਼ ਦਿੱਤੇ ਸੀ ਇਹਨਾਂ ਨੂੰ?
ਹਾਂਜੀ, ਪੈਸੇ ਨਹੀਂ ਕੈਸ਼ ਲਏ, ਬਹੁਤ ਜ਼ੋਰ ਲਾਇਆ। ਮੈਂ ਕਿਹਾ ਜੀ ਆਪਣਾ ਗੂਗਲ ਪੇ ਜਾਂ ਆਪਣਾ ਕੁਛ ਵੀ ਇੱਦਾਂ ਦਾ ਦੇ ਦਿਓ, ਅਸੀਂ ਤੁਹਾਨੂੰ ਪੈਸੇ ਪਾ ਦਈਏ। ਕਹਿੰਦੇ ਨਹੀਂ ਸਰ, ਅਸੀਂ ਔਨਲਾਈਨ ਹੀ ਸਾਡੇ ਕੋਲ ਪੈਸੇ ਲੈਣੇ ਆ, ਬਾਈ ਹੈਂਡ ਪੇਮੈਂਟ ਲੈਣੀ ਆ ਅਤੇ ਬਾਈ ਹੈਂਡ ਤੁਹਾਨੂੰ ਵੀਜ਼ਾ ਅਤੇ ਪਾਸਪੋਰਟ ਅਤੇ ਨਾਲੇ ਟਿਕਟ ਦੇਣੀ ਆ।
ਕੋਈ ਵੀਡੀਓ ਵਗੈਰਾ ਹੈਗੀ ਪੈਸੇ ਦਿੰਦੇ ਆ ਦੀ ਜਾਂ ਕੁਛ ਬਣਾਈ ਹੋਵੇ?
ਅਤੇ ਇੱਦਾਂ ਵੀਡੀਓ ਵਗੈਰਾ ਤਾਂ ਕੁਛ ਨਹੀਂ ਹੈਗੀ ਵੀਰੇ, ਨਹੀਂ ਕੁਛ ਨਹੀਂ ਭਾਜੀ। ਜਦੋਂ ਅੰਦਰ ਜਾਂਦੇ ਆ,
ਮੋਬਾਈਲ ਬਾਹਰ ਖਾ ਲੈਂਦੇ ਭਾਜੀ, ਰਿਕਾਰਡਿੰਗ।
ਇਹ ਮੋਬਾਈਲ ਰੱਖ ਲੈਂਦੇ ਆ।
ਜਦੋਂ ਅੰਦਰ ਜਾਂਦੇ ਆ, ਇੱਧਰ ਕਾਊਂਟਰ 'ਤੇ ਪਹਿਲੇ ਇਹ ਕਹਿੰਦੇ ਫੋਨ ਸਾਨੂੰ ਸਬਮਿਟ ਕਰ ਦਿਓ, ਸਾਨੂੰ ਅੰਦਰ ਨਹੀਂ ਫੋਨ ਜਾਣ ਦੇਣੇ। ਕਿੱਥੋਂ ਭਾਜੀ ਅਸੀਂ ਵੀਡੀਓ ਬਣਾ ਲੈਣੀ? ਆਉਂਦੇ ਤਾਂ ਫੋਨ ਫੜ ਲੈਂਦੇ ਆ।
ਤੁਸੀਂ ਦੇਖੋ, ਸਭ ਤੋਂ ਵੱਡੀ ਗੱਲ ਕਿ ਇਹਦੇ ਦਫ਼ਤਰ ਦੇ ਬਾਹਰ ਨਾ ਕੋਈ ਬੋਰਡ ਲੱਗਾ, ਨਾ ਕੋਈ ਕੰਪਨੀ ਦਾ ਨਾਮ ਲਿਖਿਆ ਹੋਇਆ। ਔਰ ਸਭ ਨਾਲੋਂ ਵੱਡੀ ਗੱਲ ਦੇਖਣ ਵਾਲੀ ਇਹ ਹੈ ਕਿ ਇਹ ਰਜਿਸਟਰਡ ਹੈਗਾ ਕਿ ਨਹੀਂ ਹੈਗਾ, ਜੇ ਹੈਗਾ ਤਾਂ ਕਿਹਦੇ ਕੋਲ ਆ। ਔਰ ਸਭ ਨਾਲੋਂ ਵੱਡੀ ਗੱਲ ਇਹੀ ਕਹਾਂਗਾ, ਦੇਖੋ ਗਰੀਬ ਬੰਦੇ ਆ, ਦਿਹਾੜੀ ਮਜ਼ਦੂਰ ਕਰਕੇ ਬੰਦਿਆਂ ਨੇ ਇਹ ਪੈਸੇ ਲੋਨ ਤੇ ਚੱਕ ਚੱਕ ਕੇ ਦਿੱਤੇ ਆ, ਤਾਂ ਦੱਸੋ ਉਹ ਵਿਚਾਰਿਆਂ ਦਾ ਕਿੱਥੇ ਜਾ ਕੇ ਮਰ ਜਾਣ, ਉਹਨਾਂ ਦਾ ਵੀ ਪਰਿਵਾਰ ਆ। ਇਹ ਇਹਨਾਂ ਇੰਨਾ
ਨਹੀਂ, ਕੋਈ ਕੰਪਲੇਂਟ ਦਿੱਤੀ ਹੈ ਜਿਹੜੇ
ਲਾਰੇ ਲਾਈ
ਜਾਂਦੇ ਆ, ਇੰਨਾ ਇਹਨਾਂ ਮਜ਼ਾਕ ਬਣਾਇਆ ਹੋਇਆ।
ਠੱਗ ਏਜੰਟ ਆ ਜਿਹੜੇ, ਜਦੋਂ ਤੋਂ ਹੁਣ ਬਾਹਰੋਂ ਲੋਕ ਆ ਰਹੇ ਆ, ਉਹਨਾਂ ਨੂੰ ਰਿਪੋਰਟ ਕੀਤੀ ਜਿਹੜੀ ਆ ਰਹੇ ਆ, ਉਹਨਾਂ ਨੂੰ ਕਾਫੀ ਕੰਪਲੇਂਟਾਂ ਦਿੱਤੀਆਂ, ਪਰਚੇ ਵੀ ਹੋਏ ਏਜੰਟਾਂ ਦੇ ਉੱਤੇ ਆ। ਤੁਸੀਂ ਕੋਈ ਕੰਪਲੇਂਟ ਦਿੱਤੀ ਆ ਹੁਣ ਕੋਈ ਇਹਨਾਂ ਦੇ ਬਰਖਲਾਫ?
ਮੈਂ ਥੋੜ੍ਹੇ ਦਿਨ ਪਹਿਲਾਂ ਵੀ ਦੇਖੋ ਜੀ, ਹਾਲੇ ਸੱਦੀ ਆ, ਇਸੇ ਲਈ ਸੱਦੀ ਆ ਕਿ ਅਸੀਂ 112 ਤੇ ਇਹਨਾਂ ਦੀ ਕੰਪਲੇਂਟ ਦਰਜ ਕਰਾਈ ਹੋਈ ਹੈ। ਹੁਣ ਅਸੀਂ ਲਿਖਤ ਦੇ ਵਿੱਚ ਥਾਣੇ ਇਹਨਾਂ ਦੀ ਕੰਪਲੇਂਟ ਮੈਂ ਦਰਜ ਕਰਾ ਇੱਕ 12 ਤਰੀ ਥਾਣਾ ਸਾਡਾ।
ਕਿਹੜਾ ਥਾਣਾ ਪੈਂਦਾ ਇਸ ਇਲਾਕੇ ਨੂੰ? ਸਰ, ਕੀ ਤੁਹਾਨੂੰ ਵਾਇਰਲੈਸ ਕੀ ਹੋਇਆ ਸੀ ਉਹਦੇ ਮੌਕੇ ਤੇ?
ਲੜਾਈ ਝਗੜਾ ਹੋ ਰਿਹਾ ਜੀ।
ਕਿਹੜੀ ਜਗ੍ਹਾ ਜੀ?
ਆ ਕੀ ਹੋਟਲ ਦਾ ਨਾਮ?
ਏਜੰਟ ਫੜਿਆ ਹੋਇਆ ਕਿ ਉਹ ਗੱਲ
ਆਹੋ, ਏਜੰਟ ਫੜਿਆ, ਕਹਿ ਰਿਹਾ ਝਗੜਾ ਹੋ ਰਿਹਾ ਸੀ, ਮੌਕੇ ਤੇ ਆਏ ਆ ਤੇ ਕੋਈ ਏਜੰਟ ਹੈ ਨਹੀਂ ਸੀਗਾ।
ਤੇ ਜਦੋਂ ਆਏ ਗੱਲਬਾਤ ਕੀਤੀ ਹੈ?
ਦੱਸਿਆ ਵੀ ਸਾਡੇ ਕਿਸੇ ਨੇ ਲੱਖ ਕਹਿ ਰਿਹਾ, ਕੋਈ 2 ਕਹਿ ਰਿਹਾ, ਕੋਈ 2.5 ਕਹਿ ਰਿਹਾ। ਉਹਨਾਂ ਨੇ ਥਾਣੇ ਲਿਖ ਕੇ ਦਰਖਾਸਤ ਦੇਣ ਨੂੰ ਕਹਿਤਾ ਭਾਜੀ।
ਅੱਛਾ ਜੀ। ਸਰ, ਕੋਈ ਨਾਮ ਵਗੈਰਾ ਲਿਖਿਆ ਇਹਨਾਂ ਦਾ? ਕੀ ਨਾਮ ਹੈ?
ਕੋਈ ਨਾਂ ਨਹੀਂ ਬਾਹਰ ਲਿਖਿਆ।
ਕੁਛ ਨਹੀਂ ਲਿਖਿਆ।
ਮੇਰੇ ਏਜੰਟਾਂ ਨੂੰ ਸਾਰਿਆਂ ਨੂੰ, jalandhar ਦੇ ਜਿੰਨੇ ਵੀ ਏਜੰਟ ਆ, ਠੱਗ ਏਜੰਟ, ਚੋਰ ਏਜੰਟ, ਸਾਰਿਆਂ ਨੂੰ ਇੱਕ ਵਾਰਨਿੰਗ ਆ ਅਗਰ ਮੈਨੂੰ ਇਹ ਪਤਾ ਲੱਗਿਆ ਕਿ ਇਹ ਬੰਦਾ ਬਿਨਾਂ ਕਾਗਜ਼ਾਂ ਤੋਂ ਬੈਠਾ ਆ, ਬਿਨਾਂ ਲਾਇਸੈਂਸ ਤੋਂ ਬੈਠਾ ਆ, ਉਹ 'ਤੇ ਮੈਂ ਉਹ ਕਾਰਵਾਈ ਕਰਾਊਗਾ ਕਿ ਉਹ ਸੋਚਿਆ ਵੀ ਨਹੀਂ ਹੋਣਾ। ਇਹ ਸੋਚਦੇ ਇਕੱਲੀ 420 ਕਾਰਵਾਈ ਕਰਾ ਕੇ ਤਾਂ ਅਸੀਂ ਬਚ ਜਾਵਾਂਗੇ, ਕਿਉਂਕਿ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਦੇਖਿਆ ਜਾਵੇ ਤਾਂ 420 ਲੱਗਦੀ ਹੈ, ਕਿਉਂਕਿ ਕਾਨੂੰਨ ਇਹਨਾਂ ਨੇ ਵੀ ਪੜ੍ਹੇ ਹੋਏ ਆ, ਤਾਂ ਹੀ ਲੋਕਾਂ ਨਾਲ ਸ਼ਰੇਆਮ ਠੱਗੀਆਂ ਕਰਕੇ ਇਹ ਲੋਕਾਂ ਨਾਲ ਇੱਦਾਂ ਠੱਗੀਆਂ ਠੋਰੀਆਂ ਕਰਦੇ ਆ। ਪਰ ਮੇਰੀ ਇੱਕ ਵਾਰਨਿੰਗ ਆ ਜਿੰਨੇ ਏਜੰਟ ਠੱਗੀ ਠੋਰੀ ਵਾਲੇ ਆ ਕਿ ਹੁਣ ਸੰਭਲ ਜਾਓ, ਕਿਤੇ ਮੇਰੇ ਅੜਿੱਕੇ ਆ ਗਏ ਤਾਂ ਮੈਂ ਪ੍ਰਸ਼ਾਸਨ ਕੋਲ ਉਹ ਕਾਰਵਾਈ ਕਰਾ ਕੇ ਦਿਖਾਊਗਾ ਤੁਹਾਨੂੰ, ਤੁਹਾਨੂੰ ਆਉਣ ਵਾਲੀਆਂ ਨਸਲਾਂ ਵੀ ਯਾਦ ਰੱਖੂਗੀਆਂ ਕਿ ਹਾਂ ਵੀ ਇੱਥੇ ਹੋਈ ਆ।
ਹੁਣ ਅੰਦਰ ਗੱਲਬਾਤ ਹੋਈ ਹੈ, ਕੀ ਕਹਿ ਰਹੇ ਆ?
ਇਹ ਆ ਰਿਹਾ ਕਿਤੇ 10 ਮਿੰਟ 'ਚ ਆ ਰਿਹਾ ਮਾਲਕ। ਦੇਖੋ, ਕੱਲ੍ਹ ਵੀ ਇੱਦਾਂ ਹੀ ਕਹਿ ਰਹੇ ਸੀ, ਪਰ ਇਹ 2 ਘੰਟੇ ਆਏ ਨਹੀਂ ਮੁੜ ਕੇ। ਬਾਕੀ ਦੇਖਾਂਗੇ ਹੁਣ, ਕੋਈ ਨਹੀਂ ਆਲਾ ਤੋਂ ਅਸੀਂ ਵੇਟ ਕਰਾਂਗੇ, ਪੈਸੇ ਲੈ ਕੇ ਜਾਣੇ ਇਹਨਾਂ ਦੇ। ਸਾਡੇ ਗਰੀਬ ਬੰਦੇ ਆ।
ਸਾਡਾ ਵੀ ਸੇਮ ਮੈਟਰ ਹੀ ਆ, ਸਾਡਾ ਮੈਟਰ ਹੀ 1,30,000 ਰੁਪਏ ਦਿੱਤਾ ਜੀ।
ਤੁਹਾਡਾ ਕੀ ਮੈਟਰ?
ਅੱਜ ਦਿਨੇ ਆਪਾਂ ਮੁੜ ਕੇ ਪੁੱਛਿਆ ਇਹਨਾਂ ਨੂੰ ਕਿ ਸਾਡਾ ਵੀਜ਼ਾ ਹੋਇਆ ਹੋਇਆ। ਭਾਈ ਜਿੱਦਾਂ ਦੱਸਿਆ ਕਿ ਅੱਜ ਦਿਨੇ ਕੱਲ੍ਹ ਦਿਨੇ ਪੈਸੇ ਨਾਲ ਹੀ ਵੀਜ਼ੇ ਦੇ ਦਿੱਤੇ, ਸੇਮ ਇਹਨਾਂ ਨੇ ਕਹਿ ਤਾ। ਲਾਰੇ ਲਏ ਸਾਡੇ ਤੋਂ 2 ਮਹੀਨੇ ਹੋ ਗਏ ਆ।
ਕਿਹੜੀ ਜਗ੍ਹਾ ਤੁਹਾਨੂੰ ਕਿਹਾ ਸੀ ਉਹਨਾਂ ਨੇ?
ਇਹ ਅਜ਼ਰਬੈਜਾਨ ਦਾ ਕਿਹਾ ਸੀ ਇਹਨਾਂ ਨੇ, ਭੇਜਿਆ ਹੈ ਨਹੀਂ। ਜਿੱਦਾਂ ਸੇਮ ਮੈਟਰ ਕਿਹਾ ਨਹੀਂ ਭਾਈ ਨੇ ਕਿ ਟਿਕਟ ਕੈਂਸਲ ਹੋ ਗਈ, ਸਾਡੀ ਕੰਪਨੀ ਪ੍ਰੋਬਲਮ ਹੋ ਗਈ, ਸੇਮ ਮੈਟਰ। ਮੁੜ ਕੇ ਖਾਲੀ ਪੇਪਰ 'ਤੇ ਸਾਈਨ ਕਰਾ ਲਏ ਮੁੜ ਕੇ ਇਹਨਾਂ ਨੇ, ਖਾਲੀ ਪੇਪਰ 'ਤੇ ਸਾਈਨ ਕਰਾ ਸਾਰਾ।
ਮਤਲਬ ਟੋਟਲ 5-7 ਲੱਖ ਫਸੇ ਆ ਸਾਰੇ ਬੰਦੇ ਟੋਟਲ।
ਹਾਂਜੀ, ਬਿਲਕੁਲ ਬਿਲਕੁਲ।
ਹਾਲੇ ਇੱਕ ਹੋਰ ਉੱਤੇ ਮੈਨੂੰ ਫੋਨ ਆ ਕਿਸੇ ਭੈਣ ਦਾ, ਉਹ ਕਹਿੰਦਾ ਏਜੰਟ ਗਾਲਾਂ ਕੱਢਣ ਦੇ ਗੰਦੀਆਂ ਉਹਨਾਂ ਨੂੰ, ਉਲਟਾ ਕਸਟਮਰ ਨੇ ਪੈਸੇ ਲੈਣੇ ਆ, ਉਲਟਾ ਉਹਨੂੰ ਗੰਦੀਆਂ ਗਾਲਾਂ ਕੱਢ ਰਿਹਾ।
ਸੋ ਦੇਖ ਸਕਦੇ ਹੋ।
ਹਾਲੇ ਉੱਧਰ ਜਾ ਰਿਹਾ ਮੈਂ, ਉਹ ਵੀ ਜਾ ਕੇ ਦੇਖਦਾ ਕੀ ਆ, ਉਹਨਾਂ ਦੇ ਵੀ ਪਰਚਾ ਕਟਵਾ ਕੇ ਅੱਜ ਹੀ ਮੈਂ ਛੱਡਾਂਗਾ ਉਹਨਾਂ ਨੂੰ।
ਗੁੰਡਾਗਰਦੀ ਉਤਰ ਆਏ ਆ। ਸੋ ਦੇਖ ਸਕਦੇ ਹੋ ਇਸ ਵਕਤ ਦੱਸ ਦਈਏ ਕਿ jalandhar ਦੇ ਵਿੱਚ ਕਾਫੀ ਲੋਕ ਉਰੇ ਮੌਜੂਦ ਹੋਏ ਆ ਇਸੇ ਹੀ ਦਫ਼ਤਰ ਦੇ ਬਾਹਰ, ਜਿਸ ਦਫ਼ਤਰ ਦੇ ਅੰਦਰ ਜਾ ਕੇ ਜਦੋਂ ਪੈਸੇ ਦਿੱਤੇ ਸੀਗੇ ਤੇ ਦੱਸ ਦਈਏ ਕਿ ਕਈ ਕੰਟਰੀਆਂ ਦੇ ਵੀਜ਼ਾ ਲਵਾਏ ਇਹਨਾਂ ਨੇ, ਲਵਾਉਣ ਦਾ ਜਿਹੜਾ ਲੋਕਾਂ ਨੂੰ ਝਾਂਸਾ ਦਿੱਤਾ ਹੈ। ਤੇ ਦੱਸ ਦਈਏ ਕਿ ਲੋਕਾਂ ਨੂੰ ਕਿਹਾ ਸੀਗਾ ਕਿ ਤੁਹਾਨੂੰ ਪਹਿਲਾਂ ਅਸੀਂ ਇੱਥੋਂ ਟੂਰਿਸਟ ਵੀਜ਼ਾ ਲਵਾ ਕੇ ਦੇਵਾਂਗੇ, ਉੱਥੇ ਜਾ ਕੇ ਆਪੇ ਕਨਵਰਟ ਜਿਹੜਾ ਹੋ ਜਾਏਗਾ, ਉਸ ਤੋਂ ਬਾਅਦ ਦੱਸ ਦਈਏ ਕਿ ਵਰਕ ਪਰਮਿਟ ਤੁਹਾਨੂੰ ਮਿਲ ਜਾਏਗਾ। ਪਰ ਦੱਸ ਦਈਏ ਕਿ ਹਾਲੇ ਤੱਕ ਇਹ ਕੁਛ ਵੀ ਨਹੀਂ ਇਹੋ ਜਿਹਾ ਹੋਇਆ। ਜਿਹੜੇ ਬੰਦੇ ਗਏ ਆ ਉੱਥੋਂ ਸਗੋਂ ਘਰਿਓ ਪੈਸੇ ਮੰਗਾ ਕੇ, ਪੱਲਿਓ ਪੈਸੇ ਲਾ ਕੇ ਹੋਰ ਉੱਥੇ ਆਪਣਾ ਰਹਿਣ ਬਸੇਰਾ ਕੀਤਾ ਅਤੇ ਉਸ ਤੋਂ ਬਾਅਦ ਫਿਰ ਟਿਕਟਾਂ ਲੈ ਕੇ ਹੁਣ ਵਾਪਸ ਆਏ। ਦੱਸ ਦਈਏ ਕਿ 1.5-1.5 ਲੱਖ, 2-2 ਲੱਖ ਲੋਕ ਫਸਾ ਕੇ ਬੈਠੇ ਹੋਏ ਆ ਉਰੇ। ਦੱਸ ਦਈਏ ਕਿ ਹੁਣ ਵੀ ਇਹਨਾਂ ਨੂੰ ਇੱਕੋ ਆਸ਼ਵਾਸਨ ਦਿੱਤਾ ਕਿ ਜਿਹੜੇ ਮਾਲਕ ਨੇ ਉਹ ਆ ਰਿਹਾ ਅਤੇ ਉਸ ਤੋਂ ਬਾਅਦ ਜਿਹੜੀ ਤੁਹਾਡੀ ਪੇਮੈਂਟ ਦੇ ਦਿੱਤੀ ਜਾਵੇਗੀ। ਪਰ ਦੱਸ ਦਈਏ ਕਿ ਹਾਲੇ ਤੱਕ ਕੋਈ ਵੀ ਮਾਲਕ ਇੱਥੇ ਨਹੀਂ ਆਇਆ। 10 ਤੋਂ 12 ਮਿੰਟ ਦਾ ਜਿਹੜਾ ਸਮਾਂ ਦਿੱਤਾ ਗਿਆ ਸੀ, 10 ਤੋਂ 12 ਮਿੰਟ ਸਾਨੂੰ ਉਰੇ ਖਬਰ ਕਰਦਿਆਂ ਨੂੰ ਹੋ ਗਏ, ਪਰ ਹਾਲੇ ਤੱਕ ਕੋਈ ਵੀ ਮਾਲਕ ਨਹੀਂ ਆਇਆ। ਕਦੋਂ ਤੱਕ ਇਹੋ ਜਿਹੇ ਏਜੰਟਾਂ ਦੇ ਉੱਤੇ ਕਾਰਵਾਈ ਹੋਵੇਗੀ? ਹੁਣ ਦੇਖਣ ਵਾਲੀ ਗੱਲ ਇਹ ਹੋਵੇਗਾ ਕਿ ਇਹ ਜਿਹੜਾ ਏਜੰਟ ਹੈ ਕਾਫੀ ਚਿਰ ਤੋਂ ਹੀ ਇੱਥੇ ਇਸੇ ਤਰੀਕੇ ਦੇ ਨਾਲ ਇਹ ਬੰਦਿਆਂ ਦੇ ਨਾਲ ਫਰੋਡ ਕਰ ਰਿਹਾ। ਕੱਲ੍ਹ ਵੀ ਇਹ ਦੱਸ ਰਿਹਾ ਕਿ ਉਰੇ ਹੰਗਾਮਾ ਹੋਇਆ, ਕੱਲ੍ਹ ਵੀ ਲੋਕ ਕਾਫੀ ਇਕੱਠੇ ਹੋਏ ਸੀਗੇ ਤੇ ਲਗਾਤਾਰ ਠੱਗੀਆਂ ਦੇ ਸ਼ਿਕਾਰ ਨੇ ਜਿਹੜੇ ਭੋਲੇ ਭਾਲੇ ਲੋਕ ਹੋ ਰਹੇ ਆ। ਸੋ ਤੁਹਾਡੇ ਕੀ ਵਿਚਾਰ ਨੇ ਇਸ ਖਬਰ ਬਾਰੇ? ਕਮੈਂਟਾਂ ਰਾਹੀਂ ਜ਼ਰੂਰ ਆਪਣੇ ਜਵਾਬ ਦਿਓ। ਜੇਕਰ ਇਮੀਗ੍ਰੇਸ਼ਨ ਵਾਲੇ ਆਪਣਾ ਪੱਖ ਰੱਖਣਾ ਚਾਹੁੰਦੇ ਹੋ, ਜ਼ਰੂਰ ਸਾਡੇ ਨਾਲ ਸੰਪਰਕ ਕਰਕੇ ਆਪਣਾ ਪੱਖ ਵੀ ਰੱਖ ਸਕਦੇ ਆ। ਸੋ ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਇੰਨਾ ਸਮਾਂ ਬਣੇ ਰਹਿਣ ਲਈ ਮੀਡੀਆ ਸਵੇਰਾ ਚੈਨਲ ਦੇਖ ਰਹੇ ਹੋ ਤੇ ਵੱਧ ਤੋਂ ਵੱਧ ਕਮੈਂਟਾਂ ਕਰਕੇ ਆਪਣੇ ਜ਼ਰੂਰ ਜਵਾਬ ਦਿਓ।
ਬਾਕੀ ਵੀ ਫਸਣ ਆਉਂਗੇ।
ਹੋਰ ਵੀ ਫਸੇ ਵਿਚਾਰੇ ਮਾਤੜ।